ਗੱਲ ਸੁਣਿਓ। ਤੁਹਾਨੂੰ ਕਦੇ ਦੇਖਣ ਨੂੰ ਮਿਲਣੇ ਸੀ। ਥੋੜਾ ਪ੍ਰੈਜ਼ੈਂਸ ਆਫ ਮਾਈਂਡ ਵਰਤਿਆ ਕਰ ਵੀ ਗੱਲਾਂ ਚੋਂ ਕੁਐਸਚਨ ਕੱਢਣ ਦੀ। ਜਿਵੇਂ ਸਰ ਅੱਜ ਤੁਸੀਂ ਨੋਮੀਨੇਸ਼ਨ ਪੇਪਰ ਫਾਈਲ ਕੀਤੇ ਆ। ਇਹ ਪੁੱਛ ਲਈ ਸਰ ਨੂੰ ਵੀ ਇਸ ਵਾਰ ਚਰਨਜੀਤ ਸਿੰਘ ਚੰਨੀ, ਠੀਕ ਹੈ, ਤਕੜਾ ਕੰਪੀਟੀਸ਼ਨ ਜਲੰਧਰ। ਜਿਹੜੇ ਇਹ ਪੁੱਛ ਉਹ ਵਾਲੇ ਜੇ।
ਅਗਲਾ ਹੋਊਗਾ, ਆਪਾਂ ਨੂੰ ਪ੍ਰੈਸ਼ਰ ਵੀ ਕੱਢ ਕੇ ਭੇਜੀ ਆ। ਲਾ ਦੋ ਭਾਈ ਇੱਧਰ ਮੈਨੂੰ ਭਾਈ। ਉਹ ਮੇਰੀ ਗੱਲ ਸੁਣੋ ਭਾਜੀ, ਨਾ ਅੰਦਰਲੀ ਫੋਟੋ ਤਾਂ ਆਈ ਜਾਣੀ ਹੈ ਭਾਜੀ, ਏਦਾਂ ਨਾ ਕਰੋ ਯਾਰ।
ਇੱਕ ਮਿੰਟ, ਭਾਬੀ ਕਿੱਧਰ ਹੈ?
ਆਓ ਭਾਬੀ
ਤੁਸੀਂ ਆ ਜਾਓ ਆ ਨਾਲ ਭਾਬੀ
ਤੁਸੀਂ ਨਹੀਂ, ਉਹ ਨਾਲ ਬਹਿ ਜਾਣਗੇ ਤੁਹਾਡੇ।
ਠੀਕ ਹੈ ਜੀ।
ਚਲੋ 2 ਮਿੰਟ ਰੁਕ ਜਾਓ ਨਾ। ਕਰੀਏ ਰੋਲ। ਇੱਕ ਮਿੰਟ ਭਾਜੀ, ਇੱਕ ਮਿੰਟ।
ਉਹ ਬਾਕੀਆਂ ਨੂੰ ਤਾਂ ਪੁੱਛਦਾ, ਤੂੰ ਇਕੱਲਾ ਹੀ ਹੈ।
ਹਾਂਜੀ, ਕਰੀਏ ਜੀ। ਹਾਂਜੀ।
ਬਲਵਿੰਦਰ ਜੀ, ਸਰ, ਅੱਜ ਨੋਮੀਨੇਸ਼ਨ ਭਰਨ ਆਏ ਹੋ, ਕਿੱਦਾਂ ਦਾ ਮਾਹੌਲ ਲੱਗ ਰਿਹਾ ਸੀ?
ਬਹੁਤ ਵਧੀਆ ਜੀ, ਬਹੁਤ ਵਧੀਆ, ਕਿਉਂਕਿ ਇੱਕ ਲੋਕਤੰਤਰ ਆ, ਲੋਕਤੰਤਰ ਦਾ ਆਪਾਂ ਮਹਾਪਰਵ ਕਹਿੰਦੇ ਆ ਔਰ 5 ਸਾਲ ਬਾਅਦ ਇੱਕ ਮੌਕਾ ਮਿਲਦਾ, ਅਸੀਂ ਲੋਕਾਂ ਮੂਹਰੇ ਪੇਸ਼ ਹੁੰਦੇ, ਲੋਕਾਂ ਮੂਹਰੇ ਆਪਣੇ ਵਿਚਾਰ ਰੱਖਦੇ ਆ। ਔਰ ਸਭ ਤੋਂ ਵੱਡੀ ਜਿਹੜੀ ਗੱਲ ਆ ਵੀ ਜਿਹੜਾ ਲੋਕਤੰਤਰ ਦਾ ਇਹ ਪ੍ਰੋਸੈਸ ਆ, ਇਹ ਸਾਨੂੰ ਮੁੜ ਜਿਹੜਾ ਪ੍ਰਬੰਧ ਆ, ਉਹਦੇ ਵਿੱਚ ਇੱਕ ਨੁਮਾਇੰਦਗੀ ਕਰਨ ਲਈ ਸਾਨੂੰ ਇੱਕ ਮੌਕਾ ਦਿੰਦਾ। ਇਸ ਕਰਕੇ ਸਾਡੇ ਮਨ 'ਚ ਬੜਾ ਚਾਅ ਰਹਿੰਦਾ ਹੈਗਾ।
ਬਲਵਿੰਦਰ ਜੀ, ਤੁਹਾਡੇ ਹੁਸ਼ਿਆਰਪੁਰ ਤੋਂ ਕੈਂਡੀਡੇਟ ਸੀਗੇ, ਉਹ ਆਮ ਆਦਮੀ ਪਾਰਟੀ 'ਚ ਚਲੇ ਗਏ।
ਚਲੋ ਦੇਖੋ, ਮੈਂ ਤਾਂ ਆਪਣੇ ਨਾਲ ਕੰਸਰਨ ਜਿਹੜੀ ਹੈ ਸਾਡੀ, ਐਜ਼ ਏ ਕੈਂਡੀਡੇਟ ਮੈਂ ਆਪਣੀ ਗੱਲ ਰੱਖ ਸਕਦਾ ਹੈਗਾ।
ਦੇਖੋ, 2019 ਚ ਕਰੀਬ 2 ਲੱਖ ਵੋਟ ਪਈ ਸੀਗੀ, ਪਿਛਲੀ ਵਾਰੀ ਬਾਈ ਇਲੈਕਸ਼ਨ 'ਚ ਤੁਸੀਂ ਇਕੱਠੇ ਸੀਗੇ ਤੇ ਹੁਣ ਕਿੱਦਾਂ ਦੇਖਦੇ ਪਏ ਹੋ ਤੁਸੀਂ ਕੰਪੀਟੀਸ਼ਨ?
ਪਾਰਟੀ ਦਾ issue ਮੇਰਾ ਦੇਖੋ, ਜਿਹੜਾ 2019 ਦੇ ਵਿੱਚ ਹੈ ਨਾ, ਕਿਉਂਕਿ ਜਿਹੜੇ ਪੰਜਾਬ ਦੇ ਲੋਕ ਆ, ਉਹ ਲਗਾ ਸਾਰੇ ਵਰਗਾਂ ਦੇ, ਆਪਾਂ ਕਿਸੇ ਸਪੈਸੀਫਿਕ ਵਰਗ, ਸਾਰੇ ਵਰਗਾਂ ਦੇ ਲੋਕ ਬਦਲ ਲੱਭਦੇ ਆ, ਤੀਜਾ ਬਦਲ, ਮਤਲਬ ਇੱਕ ਬਦਲ ਉਹਨਾਂ ਚੰਗਾ ਚਾਹੀਦਾ। ਤੇ ਜਦੋਂ 19 ਦੇ ਇਲੈਕਸ਼ਨ ਹੋਈ ਸੀ ਤਾਂ ਕਾਂਗਰਸ ਸੀਗਾ, ਅਕਾਲੀ ਬੀਐਸਪੀ ਗੱਠਜੋੜ ਸੀ ਤੇ ਆਪ ਵੀ ਲੜੀ ਸੀਗੀ ਤੇ ਅਸੀਂ ਵੀ ਲੜੇ ਸੀ। ਆਪ ਨੂੰ ਉਦੋਂ 25,000 ਵੋਟ ਪਈ ਸੀ। ਤਾਂ 19 ਵਿੱਚ ਵੀ ਲੋਕਾਂ ਨੇ ਸਾਨੂੰ ਬਦਲ ਦੇ ਰੂਪ ਵਿੱਚ, ਸਾਡੇ ਜਲੰਧਰ ਦੇ ਲੋਕਾਂ ਨੇ ਸਾਨੂੰ ਦੇਖਿਆ ਸੀ ਤੇ 22 ਵਿੱਚ ਉਹਨਾਂ ਨੇ ਆਪ ਤੇ ਟਰਸਟ ਕੀਤਾ। ਪਰ 2 ਸਾਲਾਂ ਵਿੱਚ ਉਹਨਾਂ ਨੂੰ ਲੱਗਾ ਵੀ ਉਹ ਰਵਾਇਤੀ ਪਾਰਟੀਆਂ ਦੇ ਖਿਲਾਫ ਆਏ ਸੀ, ਪਰ ਰਵਾਇਤੀ ਪਾਰਟੀਆਂ ਨਾਲੋਂ ਜਿਹੜਾ ਜ਼ਿਆਦਾ ਉਹ ਸਾਧਨਾਂ ਦਾ ਵੀ ਮਿਸਯੂਜ਼ ਕਰ ਗਏ ਤੇ ਪਾਵਰ ਦਾ ਵੀ ਮਿਸਯੂਜ਼ ਕਰ ਗਏ। ਇਸ ਕਰਕੇ ਜਿੱਦਾਂ ਦਾ ਸਾਨੂੰ ਪੂਰੇ ਸਾਰੇ ਵਰਗਾਂ ਚੋਂ ਮਿਲ ਰਿਹਾ ਹੁੰਗਾਰਾ, ਸਾਨੂੰ ਲੱਗਦਾ ਵੀ ਲੋਕੀ ਸਾਨੂੰ ਵੱਡੇ ਬਦਲ ਦੇ ਰੂਪ ਵਿੱਚ ਸਾਨੂੰ ਦੇਖ ਰਹੇ ਆ।
ਸਿਚੁਏਸ਼ਨ ਕਿੱਦਾਂ ਦੇਖ ਰਹੇ ਸਰ ਤੁਹਾਡੀ, ਕਿੱਦਾਂ ਦੀ?
ਮੈਂ ਉਹੀ ਕਹਿ ਰਿਹਾ ਵੀ ਬਹੁਤ ਵਧੀਆ ਹੁੰਗਾਰਾ ਆ, ਲੋਕੀ ਸਾਡੇ ਤੇ ਟਰਸਟ ਕਰ ਰਹੇ ਆ, ਕਿਉਂਕਿ ਜਿਸ ਤਰ੍ਹਾਂ ਜਲੰਧਰ ਵਿੱਚ ਇੱਕ ਦਲ ਬਦਲੂਆਂ ਦਾ ਮੁੱਦਾ ਚੱਲਦਾ, ਇੱਕ ਜ਼ਿਲ੍ਹਾ ਬਦਲੂ ਦਾ ਵੀ ਮੁੱਦਾ ਹੈਗਾ ਵੀ ਬੰਦੇ ਇੱਕ ਜਗ੍ਹਾ ਤੋਂ ਫੇਲ ਹੋ ਗਏ, ਆਪਣੇ ਜ਼ਿਲ੍ਹੇ 'ਚੋਂ ਫੇਲ ਹੋ ਗਏ, ਆਪਣੇ ਹਲਕੇ 'ਚ ਉਹਨਾਂ ਨੂੰ ਨਕਾਰ ਦਿੱਤਾ ਤੇ ਇੱਥੇ ਉਹ ਐਕਸੈਪਟੈਂਸ ਕਰਨਾ ਚਾਹੁੰਦੇ ਆ। ਪਰ ਉਹ ਵੀ ਲੋਕ ਸਮਝ ਰਹੇ ਆ ਵੀ ਇਹ ਜਦ ਉੱਥੇ ਨਹੀਂ ਕਾਮਯਾਬ ਹੋ ਸਕੇ, ਉੱਥੇ ਦੇ ਲੋਕਾਂ ਲਈ ਨਹੀਂ ਕੁਝ ਕਰ ਸਕੇ, ਤਾਂ ਫਿਰ ਸਾਡੇ ਲਈ ਕੀ ਕਰਨਗੇ? ਤੇ ਇਸ ਕਰਕੇ ਜਲੰਧਰ ਸਾਡਾ ਸ਼ਹਿਰ ਆ, ਅਸੀਂ ਇੱਥੇ ਜੰਮੇ ਪਲੇ ਆ, ਸਾਡੀ ਬਹੁਤ ਪੁਰਾਣੀ ਸਾਂਝ ਆ ਤੇ ਲੋਕੀ ਸਾਨੂੰ ਬਹੁਤ ਇੱਕ ਪਰਿਵਾਰ ਦੀ ਤਰ੍ਹਾਂ ਭਰਵਾਂ ਹੁੰਗਾਰਾ ਦੇ ਰਹੇ।
ਚੰਨੀ ਸਾਹਿਬ ਕਿਸੇ ਨੂੰ ਕੰਪੀਟੀਸ਼ਨ ਦੇਖ ਰਹੇ, ਕਹਿੰਦੇ ਮੇਰਾ ਜਲੰਧਰ 'ਚ ਕੋਈ ਕੰਪੀਟੀਸ਼ਨ ਨਹੀਂ ਹੈਗਾ।
ਬਲਵਿੰਦਰ, ਪੰਜ ਕੋਨਾ ਮੁਕਾਬਲਾ ਚੱਲ ਰਿਹਾ ਹੈ।
ਦੇਖੋ, ਮਸਲਾ ਚਰਨਜੀਤ ਸਿੰਘ ਚੰਨੀ ਦਾ ਨਹੀਂ ਹੈਗਾ, ਕਾਂਗਰਸ ਦਾ ਹੈਗਾ। ਉਹਨਾਂ ਦੀ ਪਾਰਟੀ ਕਾਂਗਰਸ ਆ, ਉਹ ਕਾਂਗਰਸ ਨੂੰ ਮੋਹਰੇ ਰੱਖ ਕੇ ਕਿਉਂ ਨਹੀਂ ਲੜ ਰਹੇ? ਪਹਿਲੀ ਗੱਲ ਐਜ਼
ਬਲਵਿੰਦਰ ਜੀ, ਪੰਜ ਕੋਨਾ,
ਭਾਜੀ, ਗੱਲ ਕੀ ਕਰਦੇ ਨੇ?
ਉਹ ਕਾਂਗਰਸ ਪਾਰਟੀ ਨੂੰ ਮੋਹਰੇ ਰੱਖ ਕੇ ਕਿਉਂ ਨਹੀਂ ਗੱਲ ਰੱਖ ਰਹੇ? ਕਿਉਂਕਿ ਉਹਨਾਂ ਨੂੰ ਪਤਾ ਵੀ ਜਦੋਂ 17 ਤੋਂ 22, ਈਵਨ ਪੂਰਾ ਇਤਿਹਾਸ ਦੇਖ ਲਓ, 47 ਤੋਂ 14 ਦੇਖ ਲਓ, ਲਗਾਤਾਰ ਬਦਲ ਬਦਲ ਕੇ ਕਾਂਗਰਸ ਨੂੰ ਮੌਕਾ ਮਿਲਿਆ। 17 ਤੋਂ 22 ਦੇਖ ਲਓ, ਜਿੰਨੇ ਮੈਨੀਫੈਸਟੋ 'ਚ ਉਹਨੇ ਵਾਅਦੇ ਕੀਤੇ ਸੀ, ਘਰ ਘਰ ਨੌਕਰੀ, ਸਾਰਿਆਂ ਨੂੰ ਘਰ, ਨਸ਼ਾ ਮੁਕਤੀ 4 ਹਫ਼ਤਿਆਂ 'ਚ, ਕੁਝ ਵੀ ਨਹੀਂ ਕੀਤਾ। ਤੇ ਇਸ ਕਰਕੇ ਜਦੋਂ ਆਪਾਂ ਨੀਤੀਆਂ ਤੇ ਜਾਵਾਂਗੇ ਤੇ ਉਦੋਂ ਜਿੰਨਾ ਜਿੰਨਾ ਲੋਕਾਂ ਨੂੰ ਨੀਤੀਆਂ ਪਤਾ ਲੱਗ ਰਹੀਆਂ। ਔਰ ਤੁਸੀਂ ਦੇਖੋ, ਜਿਹੜਾ RTE ਹੈ, ਰਾਈਟ ਟੂ ਐਜੂਕੇਸ਼ਨ ਐਕਟ ਆ, ਇਹ 17 ਦੇ ਵਿੱਚ ਇਹ ਐਕਟ ਮਤਲਬ ਪ੍ਰੋਮਿਸ ਤੇ ਆਏ ਸੀ ਵੀ ਜਦੋਂ ਸਾਡੀ ਸਰਕਾਰ ਬਣੂਗੀ ਤੇ ਸਾਰੇ ਵਰਗਾਂ ਦੇ ਵਿੱਚੋਂ ਜਿਹੜੇ ਗਰੀਬ ਆ, ਅਸੀਂ ਉਹਨਾਂ ਨੂੰ ਪ੍ਰਾਈਵੇਟ ਦੇ ਵਿੱਚ 25% ਦਾਖਲਾ ਦਿਵਾਵਾਂਗੇ। ਇੱਕ ਵੀ ਬੱਚੇ ਦਾ ਦਾਖਲਾ ਨਹੀਂ ਹੋਇਆ। ਇਸ ਕਰਕੇ ਨੀਤੀਆਂ ਦੇ ਤੌਰ ਤੇ ਫੇਲ ਆ। ਜਿੱਦਾਂ ਜਿੱਦਾਂ ਲੋਕ ਅਵੇਅਰ ਹੋਣਗੇ ਤੇ ਇਹਨਾਂ ਨੂੰ ਰੱਦ ਕਰਨਗੇ।
ਬਲਵਿੰਦਰ ਜੀ, ਪੰਜ ਕੋਨਾ ਮੁਕਾਬਲਾ ਚੱਲ ਰਿਹਾ, ਕਿਸ ਤਰ੍ਹਾਂ ਲੈਂਦੇ ਹੋ ਤੁਸੀਂ ਇਸ ਚੀਜ਼ ਨੂੰ ਜੀ?
बलविंदर जी, मनीष शंकर अय्यर का कहना है कि भारत को पाकिस्तान को।
ਮੈਂ ਨੈਸ਼ਨਲ ਇਸ਼ੂ ਤੇ ਮੈਂ ਐਜ਼ ਏ ਕੈਂਡੀਡੇਟ ਦੀ
ਪੰਜ
ਚਲੋ ਠੀਕ ਹੈ।
ਕਪੈਸਿਟੀ 'ਚ ਹੀ ਬੋਲੂੰਗਾ।
ਕੋਨੇ ਮੁਕਾਬਲੇ ਦੇ ਵਿੱਚ ਕਿਸ ਤਰ੍ਹਾਂ ਲੈਂਦੇ ਹੋ ਆਪਣੀ ਇਲੈਕਸ਼ਨ ਨੂੰ ਜੀ?
ਹਾਂਜੀ,
ਪੰਜ ਕੋਨੇ ਮੁਕਾਬਲੇ ਨੂੰ ਕਿਸ ਤਰ੍ਹਾਂ ਲੈਂਦੇ ਹੋ ਜੀ?
ਪੰਜ ਕੈਂਡੀਡੇਟ ਆ ਜਲੰਧਰ ਦੇ ਵਿੱਚ, ਕਿੱਦਾਂ ਦੇਖਦੇ ਤੁਸੀਂ?
ਮੈਂ ਉਹੀ ਕਹਿ ਰਿਹਾ ਵੀ ਪੰਜਾਂ ਚੋਂ ਇੱਕ ਅਸੀਂ ਆ, ਬਾਕੀ ਚਾਰ ਇਹ ਆ ਜਿਨ੍ਹਾਂ ਨੇ ਲੋਕਾਂ ਦੇ ਵਿਸ਼ਵਾਸ ਤੇ ਵੋਟ ਲਈ ਤੇ ਸੱਤਾ ਹਾਸਲ ਕੀਤੀ। ਲੋਕਾਂ ਨੇ ਉਹਨਾਂ ਨੂੰ ਟਰਸਟ ਦਿੱਤਾ ਵੀ ਤੁਸੀਂ ਸਾਡੇ ਵੱਲੋਂ ਸਾਧਨ ਤੇ ਪਾਵਰ ਦੀ ਵਰਤੋਂ ਕਰੋ, ਪਰ ਉਹ ਸਾਧਨ ਵੀ ਆਪਣੇ ਲਈ ਮਿਸਯੂਜ਼ ਕਰ ਗਏ ਤੇ ਪਾਵਰ ਵੀ ਲੋਕਾਂ ਦੇ ਖਿਲਾਫ ਵਰਤੋਂ ਕਰ ਗਏ। ਤੇ ਇਸ ਕਰਕੇ ਜੇ ਲੋਕ ਸਮਝਦੇ, ਲੋਕ ਇਹ ਕੰਸੀਡਰ ਕਰ ਰਹੇ ਆ, ਤੇ ਪੰਜ ਕੋਣੀ ਨਹੀਂ ਰਹਿਣਾ, ਸਿਰਫ ਇੱਕ ਕੋਣੀ ਰਹਿਣਾ ਵੀ
ਚੰਨੀ ਜੀ ਕਹਿੰਦੇ ਨੇ ਕਿ ਮੇਰੇ ਟਾਈਮ 'ਚ ਜਿਹੜੇ ਕੰਮ ਕਰਾਏ ਨੇ, ਉਹ ਕੰਮ ਨੂੰ ਲੈ ਕੇ ਮੈਂ ਪਬਲਿਕ ਜਾ ਰਿਹਾ, ਜਦ ਕਿ ਰਿੰਕੂ ਜੀ ਕਹਿ ਰਹੇ ਨੇ ਸੈਂਟਰ ਗਵਰਨਮੈਂਟ ਜਿਹੜੀ ਹੈ, ਮੋਦੀ ਜੀ ਜਿਹੜੇ ਹੈਗੇ ਨੇ, ਉਹ ਆਪਾਂ ਸੈਂਟਰ ਗਵਰਨਮੈਂਟ ਨੂੰ ਲੈ ਕੇ ਨਾਲ ਕੰਮ ਕਰਵਾਵਾਂਗੇ, ਜਦ ਕਿ ਜਿਹੜੇ ਟੀਨੂ ਜੀ ਕਹਿ ਰਹੇ ਨੇ ਸਟੇਟ ਸਾਡੀ ਗਵਰਨਮੈਂਟ ਹੈ, ਅਸੀਂ ਆਪਣੀ ਸਟੇਟ ਗਵਰਨਮੈਂਟ ਦਾ ਅਸੀਂ ਜਿਹੜਾ ਲਾਹਾ ਲਵਾਂਗੇ।
ਅੱਛਾ, ਇੱਕ ਗੱਲ ਦੱਸੋ ਸੰਗਰੂਰ, ਬਲਵਿੰਦਰ ਜੀ, ਬਲਵਿੰਦਰ ਜੀ।
ਤੁਸੀਂ ਇਹਨੂੰ ਕਿਸ ਤਰ੍ਹਾਂ ਲੈਂਦੇ ਹੋ ਜੀ?
ਦੇਖੋ, ਮੈਂ ਤੇ ਕਹਿ ਰਿਹਾ ਵੀ ਇਹ ਜਲੰਧਰ ਦੇ ਜਿਹੜਾ ਇਲੈਕਸ਼ਨ ਆ, ਲੋਕਾਂ ਨੂੰ ਇੰਪਾਵਰ ਕਰਦਾ ਮੁੜ ਵੀ ਲੋਕ ਆਪ ਦੇ 2.5 ਸਾਲ ਬਾਅਦ ਮੁੜ ਇੰਪਾਵਰ ਹੋਏ ਆ, ਕਿਉਂਕਿ 2.5 ਸਾਲ ਤਾਂ ਉਹਨਾਂ ਨੇ ਕਿਸੇ ਦੀ ਪਰਵਾਹ ਹੀ ਨਹੀਂ ਕੀਤੀ। ਪੰਜਾਬ ਦੇ ਲੋਕਾਂ ਤੇ 50,000 ਕਰੋੜ ਤੋਂ ਵੱਧ, ਹੁਣ ਲੇਟੈਸਟ ਕੋਈ ਫਿਗਰ ਮੈਨੂੰ ਦੱਸ ਰਿਹਾ ਵੀ 80,000 ਕਰੋੜ ਤੋਂ ਵੱਧ ਜਿਹੜਾ ਕਰਜ਼ਾ ਹੋ ਗਿਆ, ਤੇ ਜਿਨ੍ਹਾਂ ਨੇ 2.5 ਸਾਲ ਵਿੱਚ ਹੀ ਸਾਨੂੰ 80,000 ਕਰੋੜ ਦਾ ਕਰਜ਼ਾਈ ਬਣਾਤਾ ਤੇ ਉਸ ਪੈਸੇ ਦੀ ਪੂਰੇ ਦੇਸ਼ ਦੇ ਵਿੱਚ ਆਪਣੇ ਰਾਜਨੀਤਿਕ ਹਿੱਤਾਂ ਲਈ ਵਰਤੋਂ ਕੀਤੀ ਹੋਵੇ, ਤੇ ਮੁੜ ਲੋਕ ਕਿੱਦਾਂ ਉਹਨਾਂ ਨੂੰ ਵਿਸ਼ਵਾਸ ਦੇਣਗੇ? ਫਿਰ ਜਲੰਧਰ ਤੁਸੀਂ ਦੇਖੋ ਸਾਰੇ ਮੀਡੀਆ ਤੇ ਵੀ ਜਿਹੜਾ ਇੱਕ ਲੋਕਾਂ ਦੀ ਅਸਹਿਮਤੀ ਪ੍ਰਗਟ ਕਰਨ ਦਾ ਇੱਕ ਲੋਕਾਂ ਦਾ ਮੌਲਿਕ ਹੱਕ ਆ, ਜਿਹੜਾ ਲੋਕ ਕੁਐਸਚਨ ਕਰ ਸਕਦੇ ਆ ਜਿਨ੍ਹਾਂ ਨੂੰ ਉਹਨਾਂ ਨੇ ਪਾਵਰ ਦਿੱਤੀ। ਪਰ ਆਪ ਦੀ ਸਰਕਾਰ ਦੇ ਵਿੱਚ ਹਰ ਜਿਹੜਾ ਬੰਦਾ, ਚਾਹੇ ਮੀਡੀਆ ਪਰਸਨ ਆ, ਚਾਹੇ ਮੀਡੀਆ ਅਦਾਰਾ ਆ, ਚਾਹੇ ਵਿਰੋਧੀ ਧਿਰ ਦਾ ਆਗੂ ਆ, ਚਾਹੇ ਕੋਈ ਆਰਟੀਆਈ ਐਕਟਿਵਿਸਟ ਆ, ਚਾਹੇ ਕੋਈ ਸਮਾਜਿਕ ਕਾਰਜਕਰਤਾ, ਜਿਹਨੇ ਵੀ ਇਹਨਾਂ ਨੂੰ ਕੁਐਸਚਨ ਕੀਤਾ ਉਹਦੇ ਤੇ ਪਰਚਾ ਹੋਇਆ, ਲਾਠੀਚਾਰਜ ਹੋਇਆ, ਉਹਦੀ ਗ੍ਰਿਫਤਾਰੀ ਕੀਤੀ। ਤੇ ਇਹਨਾਂ ਨੇ ਲੋਕਤੰਤਰ ਦੇ ਨਾਂ ਤੇ ਵੋਟਾਂ ਲਈਆਂ, ਪਰ ਨਿੱਜ ਤੰਤਰ ਬਣ ਗਿਆ, ਤਾਨਾਸ਼ਾਹੀ ਤੰਤਰ ਬਣ ਗਿਆ।
ਬਲਵਿੰਦਰ ਜੀ, ਬਲਵਿੰਦਰ ਜੀ,
ਇਹ ਇਹੀ ਬੀਜੇਪੀ ਦਾ ਜਿਹੜਾ ਆ, ਮੰਨ ਲਓ ਉਹਨਾਂ ਨੂੰ 10 ਸਾਲਾਂ ਰਾਜ ਮਿਲਿਆ ਤੇ ਕੁਝ ਕਾਰਪੋਰੇਟ ਘਰਾਣਿਆਂ ਨੂੰ ਛੱਡ ਕੇ ਮੈਜੋਰਟੀ ਜਿਹੜੇ ਲੋਕ ਆ ਉਹਨਾਂ ਦੀ ਪੁੱਛਗਿੱਛ ਨਹੀਂ ਕੀਤੀ ਗਈ। ਇਸ ਕਰਕੇ ਲੋਕ ਜਿਹੜੇ ਆ,
ਬਲਵਿੰਦਰ ਜੀ, ਆਮ ਆਦਮੀ ਪਾਰਟੀ ਜਿਹੜਾ ਮਾਡਲ ਲੈ ਕੇ ਆ ਰਹੀ ਸੀ, ਮਾਡਲ।
ਬਲਵਿੰਦਰ ਜੀ, ਕਿ ਚਰਨਜੀਤ ਚੰਨੀ ਦਾ ਪੋਸਟਰ ਰਿਲੀਜ਼ ਹੋਇਆ, ਅਸ਼ਲੀਲ ਪੋਸਟਰ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ? ਜਿਹੜਾ ਉਹਦਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ।
ਦੇਖੋ ਉਹ ਤਾਂ ਮੀਡੀਆ ਦੇ ਵਿੱਚ ਵੀ ਖਬਰਾਂ ਹੈਗੀਆਂ, ਉਹ ਲੋਕਾਂ 'ਚ ਪਤਾ ਲੱਗ ਰਿਹਾ ਵੀ ਆਈਏਐਸ ਅਫਸਰ ਦਾ ਜਿਹੜਾ ਹੈਗਾ ਉਹ ਸਾਰਾ ਮੀਡੀਆ ਦੇ ਵਿੱਚ ਆਇਆ, ਜਿਹੜੀ ਵਿਮਨ ਕਮਿਸ਼ਨ ਸੀ ਉਹਨਾਂ ਵੱਲੋਂ ਨੋਟਿਸ ਜਾਰੀ ਹੋਏ ਆ। ਉਹ ਤਾਂ ਲੋਕਾਂ ਦੀ ਕਚਹਿਰੀ 'ਚ ਇਸ਼ੂ ਹੈਗਾ ਤੇ ਲੋਕ ਡਿਸਾਈਡ ਕਰਨ ਵੀ ਉਹਨਾਂ ਨੇ ਬਈ ਇਸ ਤਰ੍ਹਾਂ ਦੇ ਨੁਮਾਇੰਦੇ ਚਾਹੀਦੇ ਉਹਨਾਂ ਨੂੰ, ਜਿਹੜੇ ਪਹਿਲਾਂ ਹੀ ਜਿਹੜੀਆਂ ਔਰਤਾਂ ਜਿਨ੍ਹਾਂ ਦੇ ਖਿਲਾਫ ਮੰਨ ਲਓ ਆਪਣੀ ਆਵਾਜ਼ ਮੀ ਟੂ ਵਾਲਾ ਜਿਹੜਾ ਕੈਂਪੇਨ ਚੱਲਿਆ ਸੀਗਾ ਵੀ ਅਸੀਂ ਵੀ ਵਿਕਟੀਮਾਈਜ਼ਡ ਹਾਂ, ਜਿਹੜੇ ਬੰਦੇ ਪਾਵਰ 'ਚ ਲਿਆਂਦਾ ਗਿਆ ਤੇ ਪਾਵਰ ਦੀ ਮਿਸਯੂਜ਼ ਕੀਤੀ, ਇਸ ਕਰਕੇ ਮੀ ਟੂ ਕੈਂਪੇਨ ਵੀ ਅਸੀਂ ਵੀ ਇਹਨਾਂ ਤੋਂ ਪੀੜਤ ਹੈਗੇ ਆ। ਜਦ ਪਹਿਲਾਂ ਇਹਨਾਂ ਤੇ ਮੀ ਟੂ ਕੈਂਪੇਨ ਚੱਲ ਚੁੱਕੀ ਆ ਤਾਂ ਜਲੰਧਰ ਦੇ ਜਿਹੜੇ ਸੰਵੇਦਨਸ਼ੀਲ ਲੋਕ ਆ ਉਹਨਾਂ ਨੂੰ ਜ਼ਰੂਰ ਇਹਦੇ ਤੇ ਗੌਰ ਕਰਨੀ ਚਾਹੀਦੀ।
ਬਲਵਿੰਦਰ ਜੀ, ਸੰਗਰੂਰ 'ਚ 2 ਦਿਨ ਪਹਿਲਾਂ ਜਿਹੜਾ ਆਂਗਨਵਾੜੀ, ਮੇਰੀ ਗੱਲ ਸੁਣ ਲਓ ਜੀ,
ਭਾਰੀ ਬਹੁਮਤ ਦੇ ਨਾਲ ਬੀਐਸਪੀ ਕੈਂਡੀਡੇਟ ਜਿਹੜੇ ਸੀਟ ਜਿੱਤ ਰਹੇ ਨੇ।
ਹਾਂਜੀ,
ਆਂਗਣਵਾੜੀ ਸੈਂਟਰ ਦੇ ਵਿੱਚ ਬੱਚਿਆਂ ਨੂੰ ਜਿਹੜਾ ਸਿਰਪ ਦਿੱਤਾ ਗਿਆ ਸੀਗਾ, ਉਹ 6 ਮਹੀਨੇ ਐਕਸਪਾਇਰੀ ਸੀਗਾ, ਪੁਰਾਣਾ ਸੀਗਾ, ਜਿਸ ਦੇ ਬਾਅਦ ਹੁਣ ਆਂਗਨਵਾੜੀ ਸੈਂਟਰ ਦੇ ਐਕਸਪਾਇਰੀ ਸਿਰਪ ਮਾਮਲੇ 'ਚ ਵਰਕਰਾਂ ਦੀ ਸੇਵਾਵਾਂ ਰੱਦ ਕਰ ਦਿੱਤੀਆਂ ਗਈਆਂ ਸਰਕਾਰ ਵੱਲੋਂ। ਕੀ ਲੱਗਦਾ ਹੈ ਕਿ ਹੈਲਥ ਮਾਡਲ ਦੀ ਗੱਲ ਕਰ ਰਹੇ ਨੇ, ਕਿ ਹੈਲਥ ਮਾਡਲ ਸਹੀ ਤੁਹਾਨੂੰ ਨਜ਼ਰ ਆ ਰਿਹਾ?
ਦੇਖੋ ਤੁਸੀਂ ਕਾਂਗਰਸ ਦਾ ਰਾਜ ਦੇਖੋ, ਬੀਜੇਪੀ ਦਾ ਦੇਖੋ, ਆਪ ਦਾ ਦੇਖੋ, ਬਈ ਇਹਨਾਂ ਦੀ ਲੋਕਾਂ ਦੇ ਪ੍ਰਤੀ ਬਿਲਕੁਲ ਵੋਟ ਤਾਂ ਲੈਂਦੇ ਵੀ ਅਸੀਂ ਲੋਕਾਂ ਪ੍ਰਤੀ ਬਹੁਤ ਫਿਕਰਮੰਦ ਆ, ਪਰ ਵੋਟਾਂ ਤੋਂ ਬਾਅਦ ਬੜੀ ਸੰਵੇਦਨਸ਼ੀਲਤਾ ਰਹਿੰਦੀ ਆ। ਇਹ ਉਹਦਾ ਹੀ ਇਹ ਸਿੱਟਾ ਆ ਬਈ ਸਾਰੇ ਬੰਦੇ ਜਿਹਨਾਂ ਨੂੰ ਲੋਕਾਂ ਨੇ ਪਾਵਰ ਦਿੱਤੀ ਉਹ ਸੋਚਦੇ ਅਸੀਂ ਆਪਣੀ ਲਗਜ਼ਰੀ ਲਾਈਫ ਇੰਜੋਏ ਕਰ ਲਈਏ, ਲੋਕਾਂ ਦੇ ਪ੍ਰਤੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਉਹਦੇ ਕਰਕੇ ਥੱਲੇ ਕੀ ਹੁੰਦਾ, ਜਦੋਂ ਮਾੜਾ ਪ੍ਰਬੰਧ ਹੋ ਜਾਂਦਾ, ਮਾੜਾ ਕੋਈ ਨਿਗਰਾਨ ਹੀ ਨਹੀਂ ਰਹਿੰਦਾ, ਤੇ ਉਹਦੇ ਜਿਹੜੇ ਸਿੱਟੇ ਆ ਲੋਕਾਂ ਨੂੰ ਸੰਗਰੂਰ 'ਚ ਭੁਗਤਣੇ ਚਾਹੁੰਦੇ ਪੈਂਦੇ ਪਏ ਆ। ਜਿਸ ਤਰ੍ਹਾਂ ਤੁਸੀਂ ਦੱਸਿਆ, ਮਾੜਾ ਕਿਤੇ ਕਣਕ ਦੀ ਸ਼ਿਕਾਇਤ ਆ ਰਹੀ ਆ, ਕਿਤੇ ਆਟੇ ਦਾਲ ਦੀ ਸ਼ਿਕਾਇਤ ਆ ਰਹੀ, ਮਿਲਾਵਟੀ ਚੀਜ਼ਾਂ ਦੀਆਂ ਸ਼ਿਕਾਇਤਾਂ ਆ ਰਹੀਆਂ, ਤੇ ਲਗਾਤਾਰ ਇਹਨਾਂ ਸਾਰੀ ਪਾਰਟੀਆਂ ਰਾਜ ਵਿੱਚ ਇੱਦਾਂ ਰਿਹਾ। ਤੇ ਉਹਦੇ ਕਰਕੇ ਸਾਰੇ ਲੋਕ ਤੁਸੀਂ ਦੇਖੋ ਅਮੂਮਨ ਜਿੰਨੇ ਬੰਦੇ ਜ਼ਿਆਦਾਤਰ ਬਿਮਾਰ ਹੋ ਰਹੇ ਆ ਮਿਲਾਵਟੀ ਖਾਣਿਆਂ ਕਰਕੇ, ਸਾਫ਼ ਹਵਾ ਪਾਣੀ ਨਾ ਹੋਣ ਕਰਕੇ, ਉਹਦੇ ਲਈ ਇਹ ਪ੍ਰਬੰਧ ਜ਼ਿੰਮੇਵਾਰ ਹੈਗਾ ਸਾਰਾ।
ਠੀਕ ਹੈ,
ਸਰ, ਚਾਰ ਫੇਸ ਪਏ ਨੇ ਤਾਂ ਆਕਾਸ਼ ਆਨੰਦ ਹੋਣਾਂ ਨੂੰ ਆ ਜਿਹੜਾ ਡਿਸਕੁਆਲੀਫਾਈ।
ਦੇਖੋ ਆਪਾਂ ਦੇਖੋ ਮੈਂ ਤੁਹਾਨੂੰ ਦੱਸਿਆ ਵੀ ਮੈਂ ਐਜ਼ ਏ ਕੈਂਡੀਡੇਟ the capacity 'ਚ ਮੈਂ ਬੋਲ ਸਕਦਾ ਹੈਗਾ।
ਸਰ, ਕੀ ਕੀ ਭਾਰੀ ਬਹੁਮਤ ਦੇ ਨਾਲ
ਠੀਕ ਹੈ ਜੀ,
ਠੀਕ ਹੈ ਜੀ।
ਠੀਕ ਹੈ ਜੀ।
ਜ਼ਰੂਰ ਤੁਸੀਂ ਦੇਖ ਲਓ ਸ਼ਾਹ ਕਿੱਦਾਂ ਦਾ, ਔਰ ਜਲੰਧਰ ਸਾਡਾ ਪਰਿਵਾਰ ਆ।